ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਡਾਇਲੌਗ ਪੂਰਾ ਮਸ਼ਹੂਰ ਹੈ, ਆ ਗਈ ਬਿੱਲੀ ਥੈਲਿਓਂ ਬਾਹਰ। ਇਹ ਮੈਂ ਕੋਈ ਨਵਾਂ ਨਹੀਂ ਬੋਲਿਆ, ਇਹ ਤੁਸੀਂ ਪਤਾ ਨਹੀਂ ਕਿੰਨੇ ਕੁ ਵਾਰੀ ਡਾਇਲੌਗ ਬੋਲਿਆ ਹੁੰਦਾ, ਖਾਸ ਕਰਕੇ ਜਿਹੜੇ ਲੀਡਰ ਨੇ, ਮੀਡੀਆ ਵਾਲੇ ਨੇ, ਬੋਲਦੇ ਹੁੰਦੇ ਆ। ਤੇ ਮੈਂ ਕਿਉਂ ਬੋਲਿਆ? ਮੈਂ ਤਾਂ ਬੋਲਿਆ, ਜਿਹੜੇ ਪੱਤਰਕਾਰ ਪਿੱਟ ਸਿਆਪਾ ਕਰਦੇ ਸੀ ਨਾ, ਹਾਏ ਹੈਲੀਕਾਪਟਰ ਕਿੱਧਰ ਗਿਆ, ਹਾਏ ਹੈਲੀਕਾਪਟਰ ਕਿੱਧਰ ਗਿਆ, ਉਹ ਅੱਜ ਬਾਦਲ ਨੂੰ ਬਹਾਈ ਬੈਠੇ ਸੀ, ਸੁਖਬੀਰ ਬਾਦਲ ਨੂੰ ਆਪਣੀ ਸਟੇਜ ਤੇ। ਮੇਰਾ ਕੋਈ ਪੱਤਰਕਾਰ ਭਾਈਚਾਰੇ ਨਾਲ ਵਿਰੋਧ ਨਹੀਂ, ਅਸੀਂ ਤਾਂ ਚਾਹੁੰਦੇ ਹਾਂ ਵੀ ਜਿਹੜਾ ਬੰਦਾ ਡਟ ਕੇ ਬੋਲਦਾ ਨਾ, ਉਹ ਕੋਈ ਵੀ ਹੋਵੇ, ਉਹਦੇ ਨਾਲ ਖੜਾਂਗੇ। ਪਰ ਮੈਂ ਕਿਹਾ ਸੀ ਵੀ ਇਹ ਬਾਦਲਾਂ ਦੇ ਪੱਤਰਕਾਰ ਨੇ, ਵੀ ਇਹ ਸੁਖਬੀਰ ਬਾਦਲ ਦੇ ਪੱਤਰਕਾਰ ਨੇ। ਹੁਣ ਜਿਹੜਾ ਇਹਨਾਂ ਨੂੰ ਖਰਚਾ ਪਾਣੀ ਪੱਤਰਕਾਰਾਂ ਨੂੰ ਮਿਲ ਰਿਹਾ ਨਾ, ਵੀ ਭਗਵੰਤ ਮਾਨ ਨੂੰ ਭੰਡੋ, ਹੈਲੀਕਾਪਟਰ ਦਾ ਮੁੱਦਾ ਚੱਕ ਲਓ, ਉਹ ਖਰਚਾ ਕਿੱਥੋਂ ਆ ਰਿਹਾ? ਬਸ ਇਹ ਕਹਿ ਲਓ ਵੀ ਸ਼੍ਰੋਮਣੀ ਕਮੇਟੀ ਵੱਲੋਂ ਆ ਰਿਹਾ। ਹੁਣ ਉੱਥੇ ਜੇ ਚਾਹ ਦੀਆਂ ਕੇਤਲੀਆਂ ਆਉਂਦੀਆਂ ਹੋਣਗੀਆਂ, ਉਹ ਵੀ ਸ਼੍ਰੋਮਣੀ ਕਮੇਟੀ ਦੀਆਂ। ਪਰੌਂਠੇ ਆਉਂਦੇ ਹੋਣਗੇ ਲਿਫਾਫਿਆਂ 'ਚ ਪੈਕ ਕੀਤੇ ਹੋਏ, ਉਹ ਵੀ ਸ਼੍ਰੋਮਣੀ ਕਮੇਟੀ ਦੇ ਹੋਣਗੇ। ਕਾਜੂ ਬਦਾਮ ਵੀ ਆਉਂਦੇ ਹੋਣਗੇ। ਤੇ ਜਿਹੜੀਆਂ ਹੜ੍ਹ ਪੀੜਤਾਂ ਨੂੰ ਨੋਟਾਂ ਦੀਆਂ ਕਾਪੀਆਂ ਵੰਡੀਆਂ ਸੀ ਨਾ, ਪੰਜ ਪੰਜ ਸੌ ਦੀਆਂ, ਦੋ ਦੋ ਸੌ ਦੀਆਂ, ਸੌ ਸੌ ਦੀਆਂ, ਉਹ ਵੀ ਹੁਣ ਸ਼੍ਰੋਮਣੀ ਕਮੇਟੀ 'ਚ ਆਉਂਦੀਆਂ ਹੋਣਗੀਆਂ। ਮੈਂ ਐਵੇਂ ਥੋੜ੍ਹੀ ਕਹਿਣਾ ਵੀ ਇਹ ਬਲੌਗਰ, ਇਹ ਪੱਤਰਕਾਰ ਬਾਦਲਾਂ ਦੇ ਨੇ। ਇਹ ਚਾਰ ਪੰਜ ਪੱਤਰਕਾਰ ਜਿਹੜੇ ਕਹਿੰਦੇ ਸਾਡੇ ਤੇ ਪਰਚਾ ਪਾਤਾ, ਉਹ ਬੋਲੀ ਜਾਂਦੇ ਨੇ ਤੇ ਸੁਖਬੀਰ ਸਟੇਜ ਤੇ ਲੱਤਾਂ ਲਮਕਾਈ ਥੱਲੇ ਬੈਠਾ, ਪਰ ਚੁੱਪ ਬੈਠਾ ਐ ਕੀਤਾ ਹੋਇਆ। ਉਹਨੂੰ ਪਤਾ ਹੈ ਵੀ GIANI BUTA SINGH ਵਰਗਾ ਮੇਰੀ ਧੌੜੀ ਲਾਹੂ, ਨਹੀਂ ਤਾਂ ਖੁਸ਼ ਹੁੰਦਾ ਉਹ, ਐਂ ਬੈਠਾ ਮੌਜ ਨਾਲ। ਉਹਨੂੰ ਪਤਾ ਵੀ ਆਪਣਾ ਕਿਹੜਾ ਪੈਸਾ, ਸ਼੍ਰੋਮਣੀ ਕਮੇਟੀ ਦਾ ਪੈਸਾ ਹੈ, ਭਰ ਕੇ ਟੋਕਰਾ ਫੜਾ ਦਿਆ ਕਰੋ, ਖਾਈ ਪੀ ਜਾਣਗੇ, ਭਗਵੰਤ ਮਾਨ ਨੂੰ ਭੰਡੀ ਜਾਣਗੇ। ਬਿੱਲੀ ਥੈਲਿਓਂ ਬਾਹਰ ਆ ਗਈ, ਇਹ ਡਾਇਲੋਗ ਐਵੇਂ ਨਹੀਂ ਬਣਾਏ ਕਿਸੇ ਨੇ, ਇਹ ਸੱਚੇ ਆ। ਚਲੋ ਹੁਣ ਆਪਾਂ ਕਾਹਨੂੰ ਡਰਨਾ, ਆਪਾਂ ਤਾਂ ਬਾਹਾਂ ਖੋਲ ਕੇ ਬੋਲੀਏ, ਐ ਬਾਹਾਂ ਉਲਾਰ ਉਲਾਰ ਕੇ ਬੋਲੀਏ ਵੀ ਬਾਦਲਾਂ ਦੇ ਪੱਤਰਕਾਰ ਬਾਦਲਾਂ ਦੀਆਂ ਚੱਪਲਾਂ ਵਿੱਚ ਬੈਠੇ ਐ, ਚਾਪਲੂਸੀ ਕਰੀ ਜਾਂਦੇ ਐ। ਜਿਹਦੀ ਵੀ ਧੌਣ ਵਿੱਚ ਕਿੱਲਾ ਹੋਇਆ ਨਾ, ਕੋਈ ਪੱਤਰਕਾਰ ਬੋਲੇ ਵੀ ਬੂਟਾ ਸਿੰਘ ਇਦਾਂ ਬੋਲਦਾ ਸੀ, ਉਹ ਗੱਲ ਕਰ ਸਕਦਾ ਹੈ। ਮੈਂ ਇਹ ਗੱਲ ਕਹੀ ਸੀ, ਬੋਲੋ, ਨਿਰਪੱਖ ਹੋ ਕੇ ਬੋਲੋ। ਮਤਲਬ ਤੁਸੀਂ ਨਹੀਂ ਬੋਲਦੇ। ਅੱਛਾ ਲੈ, ਸਰਜੀਤ ਬਿੰਦਰਖੀਏ ਦਾ ਗਾਣਾ ਕਿੰਨਾ ਵਧੀਆ ਸੀ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਪੁਰਾਣਾ ਹੈ ਗਾਣਾ, ਪੂਰਾ ਮਸ਼ਹੂਰ ਹੈ। ਹੁਣ ਕੌਣ ਬੋਲਦਾ ਇਹਨਾਂ ਪੱਤਰਕਾਰਾਂ ਵਿੱਚੋਂ? ਸੁੱਖਾ ਗੱਪੀ। ਤੇ ਚਾਹ ਕਿਹਦੇ ਪੈਸਿਆਂ ਦੀ ਹੈ? ਸ਼੍ਰੋਮਣੀ ਕਮੇਟੀ ਦੇ ਪੈਸਿਆਂ ਦੀ। ਪਰੌਂਠੇ ਸ਼੍ਰੋਮਣੀ ਕਮੇਟੀ ਦੇ ਪੈਸਿਆਂ ਦੇ। ਜਿਹੜੀਆਂ ਸਟੇਜਾਂ ਤੇ ਖਰਚੇ ਹੋਏ ਨੇ ਨਾ, ਮੈਕ ਮੂਕ ਲਾਏ ਹੈ, ਇਹ ਸਾਰਾ ਸ਼੍ਰੋਮਣੀ ਕਮੇਟੀ ਦਾ ਪੈਸਾ ਹੈ। ਯਾਨੀ ਕਿ ਨਰੈਣੂ ਮਹੰਤ ਬੋਲ ਨਰੈਣੂ ਮਹੰਤ ਬੋਲ ਰਹੇ ਨੇ ਇਹਨਾਂ ਪੱਤਰਕਾਰਾਂ ਦੇ ਵਿੱਚੋਂ। ਨਰੈਣੂ ਮਹੰਤ, ਜਵਾਬ ਦੇ ਦਿਓ ਇਹਨਾਂ ਗੱਲਾਂ ਦਾ। ਜੇ ਭਗਵੰਤ ਮਾਨ ਦਾ ਵਿਰੋਧ ਕਰਨਾ ਨਾ, ਰੜੇ ਮੈਦਾਨ ਵਿੱਚ ਖੜ ਕੇ ਬੋਲੋ, ਕਿਸੇ ਦਾ ਸਹਾਰਾ ਨਾ ਲਓ, ਕਿਸੇ ਦਾ ਸਹਾਰਾ ਲੈਣ ਦੀ ਲੋੜ ਨਹੀਂ। ਇੱਥੋਂ ਤਾਂ ਸਾਬਤ ਹੋ ਗਿਆ, ਇੱਥੋਂ ਤਾਂ ਸਾਬਤ ਹੋ ਗਿਆ ਵੀ ਤੁਹਾਡੇ ਅੰਦਰ ਸੁਖਬੀਰ ਬਾਦਲ ਬੋਲਦਾ ਹੈ ਤੁਹਾਡੇ ਅੰਦਰ। ਜੇ ਭਗਵੰਤ ਮਾਨ ਦਾ ਵਿਰੋਧ ਕਰਨਾ ਸੀ ਤਾਂ ਰੜੇ ਮੈਦਾਨ ਖੜ ਕੇ ਕਰੋ, ਰੜੇ ਮੈਦਾਨ ਖੜ ਕੇ, ਕਿਸੇ ਦਾ ਸਹਾਰਾ ਨਾ ਲਓ। ਇਹ ਤਾਂ ਚਾਪਲੂਸੀ ਹੈ, ਇਹ ਤਾਂ ਸ਼ਰੇਆਮ ਪਤਾ ਲੱਗ ਗਿਆ ਵੀ ਬਾਦਲਾਂ ਦੀ ਸਰਕਾਰ ਬਣਾਉਣ ਵਾਸਤੇ ਤਰਲੋ ਮੱਛੀ ਇਹ ਪੱਤਰਕਾਰ ਹੋ ਰਹੇ ਨੇ। ਐਦੋਂ ਬਾਅਦ ਤਾਂ ਕੁਝ ਕਹਿਣ ਦੀ ਲੋੜ ਨਹੀਂ। ਜੇ ਤੁਹਾਡੀ ਸਟੇਜ ਤੇ ਸੁਖਬੀਰ ਬਾਦਲ ਬੈਠਾ ਹੈ, ਸ਼ਰੇਆਮ ਬੈਠਾ ਹੈ, ਫਿਰ ਤਾਂ ਤੁਹਾਡੇ ਕੋਲ ਜਵਾਬ ਹੀ ਕੋਈ ਨਹੀਂ। ਇਹਦਾ ਮਤਲਬ ਤੁਸੀਂ ਨਹੀਂ ਬੋਲੇ, ਤੁਹਾਨੂੰ ਬੁਲਾਇਆ ਗਿਆ, ਤੁਹਾਨੂੰ ਲਿਖ ਕੇ ਦਿੱਤਾ ਗਿਆ ਵੀ ਐਦਾਂ ਬੋਲੋ, ਐਦਾਂ ਬੋਲੋ, ਐਦਾਂ ਬੋਲੋ, ਤੁਸੀਂ ਬੋਲੀ ਜਾਂਦੇ ਹੋ। ਹੁਣ ਕਾਹਦੀ ਆਕੜ ਰਹਿ ਗਈ? ਹੁਣ ਆਕੜ ਕਾਹਦੀ ਰਹਿ ਗਈ? ਬਸ ਇਕੱਲੇ ਸ਼ੇਰ ਰਹਿ ਗਏ। ਅਸੀਂ ਤਾਂ ਧੌਣ ਸਿੱਧੀ ਕਰਕੇ ਤੁਰਨ ਦਾ ਮੁਆਵਜ਼ਾ ਉਤਾਰ ਰਹੇ ਹਾਂ, ਕਰਜ਼ਾ ਉਤਾਰ ਰਹੇ ਹਾਂ। ਬਸ ਆਹ ਡਾਇਲੌਗ ਰਹਿ ਗਏ, ਬੋਲੀ ਚੱਲੋ। ਮਿੱਟੀ ਤਾਂ ਪੱਟੀ ਗਈ। ਤੁਹਾਡੀ ਪੱਤਰਕਾਰੀ ਕਿੱਥੇ? ਉਹ ਤਾਂ ਪੱਚੀ ਸਾਲ, ਸੌਰੀ, ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਿਆ ਤੇ ਉਹਨੇ ਜੋ ਕੁਛ ਮਾੜੀ ਮੋਟੀ ਮਿਹਨਤ ਕਰਕੇ ਇਹ ਲੋਕ ਇਕੱਠੇ ਕੀਤੇ ਸੀ, ਉਹਦਾ ਮਲੀਆ ਮੇਟ ਕਰਤਾ ਮਜੀਠੀਏ ਤੇ ਸੁਖਬੀਰ ਬਾਦਲ ਨੇ। ਤੁਸੀਂ ਕਿਹੜੇ ਪੱਤਰਕਾਰ ਹੋ? ਤੁਸੀਂ ਤਾਂ ਕੁਛ ਵੀ ਨਹੀਂ, ਤੁਹਾਡੇ ਤਾਂ ਮਾੜੇ ਮੋਟੇ ਪਰਚੇ ਪਏ ਨੇ।
ਪਰਚੇ ਪੈਣੇ, ਲੋਕਤੰਤਰ ਦੇ ਖਿਲਾਫ ਬੋਲਣਾ, ਲੋਕਤੰਤਰ ਦੇ ਵਿੱਚ ਰਹਿ ਕੇ ਬੋਲਣਾ, ਸਰਕਾਰਾਂ ਦੇ ਖਿਲਾਫ ਬੋਲਣਾ, ਇਹ ਮਾਮੂਲੀ ਜਿਹੀ ਗੱਲ ਹੁੰਦੀ ਹੈ, ਕੋਈ ਖਾਸ ਗੱਲ ਨਹੀਂ। ਇਹ ਤਾਂ ਜਿਵੇਂ ਆਪਾਂ ਮੋਟਰਸਾਈਕਲ ਤੇ ਜਾਂਦੇ ਹੋਈਏ, ਐਨਕ ਨਾ ਲੱਗੀ ਹੋਵੇ, ਅੱਖ ਵਿੱਚ ਮੱਸਰ ਪੈ ਜੇ, ਬਸ ਸਿਆਣਾ ਬੰਦਾ ਮੋਟਰਸਾਈਕਲ ਟਾਹਲੀ 'ਚ, ਸੌਰੀ ਕਮਲਾ ਬੰਦਾ ਮੋਟਰਸਾਈਕਲ ਟਾਹਲੀ 'ਚ ਮਾਰ ਲੈਂਦਾ, ਸਿਆਣਾ ਬੰਦਾ ਖੜਾ ਕੇ ਅੱਖ 'ਚੋਂ ਮੱਸਰ ਕੱਢ ਲੈਂਦਾ, ਬਸ ਇੰਨਾ ਕੁ। ਹੁਣ ਤੁਸੀਂ ਮੋਟਰਸਾਈਕਲ ਖੜਾ ਨਹੀਂ ਸਕੇ, ਤੁਸੀਂ ਟਾਹਲੀ 'ਚ ਮਾਰ ਬੈਠੇ, ਹੁਣ ਪਿੱਟੀ ਜਾਓ। ਜਾਣੀ ਕਿ ਇਹ ਪੱਤਰਕਾਰ ਜਿਹੜੇ ਨੇ ਨਾ, ਲੋਕ ਵੀ ਸੁਣ ਲੈਣ ਜੀ, ਮੈਂ ਪੂਰੇ ਮੀਡੀਆ ਦੀ ਗੱਲ ਕਰ ਰਿਹਾ ਜੀ, ਇਹ ਦੋ ਚਾਰ ਦੀ ਨਹੀਂ, ਪੂਰੀ ਪੂਰੇ ਮੀਡੀਆ ਦਾ ਇੱਕ ਕਿਰਦਾਰ ਹੈ ਵੀ ਉਹ ਨਿਊਟਰਲ ਹੋ ਕੇ ਬੋਲੇ, ਨਿਊਟਰਲ ਹੋ ਕੇ, ਕਿਹਦੇ ਪਾਲੜੇ ਵਿੱਚ ਖੜ ਕੇ, ਕਿਸੇ ਪਾਰਟੀ ਦੇ ਹੱਕ ਵਿੱਚ ਖੜ ਕੇ ਨਾ ਬੋਲੋ, ਸ਼ਰੇਆਮ ਬੋਲੋ। ਜਿਹੜੀ ਸਰਕਾਰ ਹੈ ਧੱਕਾ ਕਰਦੀ ਹੈ ਉਹਦੇ ਖਿਲਾਫ ਬੋਲੋ, ਪਰ ਬਾਦਲਾਂ ਦੀ ਸਟੇਜ ਤੇ ਬਾਦਲਾਂ ਦੇ ਪਾਲੇ ਵਿੱਚ ਖੜ ਕੇ ਬੋਲਣਾ, ਇਹ ਤਾਂ ਜੱਗ ਜ਼ਾਹਰ ਹੋ ਗਿਆ ਵੀ ਤੁਹਾਨੂੰ ਬੁਲਾਉਣ ਵਾਲਾ ਸੁੱਖਾ ਅਮਲੀ ਹੈ, ਸੁੱਖਾ ਅਮਲੀ, ਹੋਰ ਤੁਹਾਨੂੰ ਕੁਛ ਕਹਿ ਨਹੀਂ ਸਕਦੇ। ਤੇ ਤੁਸੀਂ ਸਾਬਤ ਕਰਤਾ ਵੀ ਸਾਨੂੰ ਬੁਲਾਉਣ ਵਾਲਾ ਸੁਖਬੀਰ ਬਾਦਲ ਹੈ। ਤੇ ਭਗਵੰਤ ਮਾਨ ਦੇ ਖਿਲਾਫ ਨਹੀਂ ਤੁਸੀਂ ਬੋਲ ਰਹੇ, ਉਹਨੂੰ ਤਾਂ ਕੋਈ ਫਿਕਰ ਨਹੀਂ, ਉਹਨੂੰ ਕੋਈ ਫਿਕਰ ਨਹੀਂ, ਉਹ ਤਾਂ ਆਪਣੀ ਤੜ ਵਿੱਚ ਬੋਲ ਰਿਹਾ ਜੋ ਕੁਛ ਕਰ ਰਿਹਾ। ਇਹ ਤਾਂ ਜਿਹਦੇ ਤੁਸੀਂ ਹੱਕ ਵਿੱਚ ਬੋਲ ਰਹੇ ਹੋ ਉਹਦੀਆਂ ਚੀਕਾਂ ਦੀ ਆਵਾਜ਼ ਹੈ, ਉਹਦੀਆਂ ਚੀਕਾਂ ਦੀ ਆਵਾਜ਼ ਹੈ। ਫਿਲਮ ਦੇ ਵਿੱਚ ਨਾ ਜਿਹੜੇ ਐਕਟਰ ਨੂੰ ਹੱਸਣਾ ਨਹੀਂ ਆਉਂਦਾ ਹੁੰਦਾ, ਉਹ ਰੋਣਾ ਨਹੀਂ ਆਉਂਦਾ ਹੁੰਦਾ, ਤੇ ਉਹਦੇ ਲਈ ਡਬਿੰਗ ਕੀਤੀ ਜਾਂਦੀ ਹੈ। ਉਹਦਾ ਹੱਸਣ ਵਾਸਤੇ ਵੀ ਨਕਲੀ ਹਾਸਾ ਪਾਇਆ ਜਾਂਦਾ, ਰੋਣ ਵਾਸਤੇ ਵੀ ਨਕਲੀ ਰੋਣਾ ਪਾਇਆ ਜਾਂਦਾ। ਤੇ ਉਹ ਸੁਖਬੀਰ ਨੂੰ ਨਾ ਰੋਣਾ ਆਉਂਦਾ, ਨਾ ਹੱਸਣਾ ਆਉਂਦਾ, ਉਹ ਤੁਹਾਡੇ ਕੋਲੋਂ ਸਾਰਾ ਕੁਝ ਕਰਾਇਆ ਜਾ ਰਿਹਾ ਚਾਰ ਛਿੱਲੜ ਦੇ ਕੇ। ਪਿੱਟੋ ਵੀ ਤੁਸੀਂ, ਹੱਸੋ ਵੀ ਤੁਸੀਂ। ਹੁਣ ਤੁਸੀਂ ਦੱਸੋ ਵੀ ਤੁਸੀਂ ਪੱਤਰਕਾਰ ਹੋ ਜਾਂ ਫਿਲਮੀ ਐਕਟਰ ਹੋ, ਵੀ ਤੁਸੀਂ ਹੱਸਣ ਵਾਸਤੇ ਰੱਖੇ ਹੋ ਜਾਂ ਪਿੱਟਣ ਵਾਸਤੇ ਰੱਖੇ ਹੋ? ਮੇਰੇ ਕੋਲ ਮਸਾਲਾ ਨਹੀਂ ਮੁੱਕਦਾ, ਮਾੜੀ ਜਿਹੀ ਕਿਤੋਂ ਡੱਬੀ ਫਰੋਲ ਲਈਏ, ਇਹ ਬਹੁਤ ਕੁਛ ਨਿਕਲ ਆਉਂਦਾ। ਇੱਕ ਪਹਿਲਾਂ ਹੁੰਦਾ ਨੀ ਸੱਪ, ਜਦੋਂ ਤੁਸੀਂ ਦੀਵਾਲੀ ਤੇ ਪਟਾਕੇ ਚਲਾਉਂਦੇ, ਐਡੀ।